ਜੀ ਜਵਰਾਜ ਦੇ ਜੋ ਸਾਂਭ ਸੰਭਾਲ ਕਰਦੇ ਆ ਨਾ ਮਾਲਕ ਕਾਕਾ, ਉਹਦੇ ਨਾਲ ਗੱਲ ਕਰਦੇ। ਕੀ ਨਾਮ ਕਾਕਾ ਜੀ ਬਾਈ ਤੁਹਾਡਾ?
ਅਵਤਾਰ ਸਿੰਘ ਹੈ ਜੀ।
ਪਿੰਡ ਕਿਹੜਾ ਤੁਹਾਡਾ?
ਬਾਂਦਰ ਪਿੰਡ ਆ ਮੋਗਾ ਜ਼ਿਲ੍ਹਾ ਜੀ।
ਹਾਂਜੀ, ਤੇ ਕਿੰਨੇ ਕਿੰਨੀ ਕੁ ਆਪਣੀ ਇਹਦੀ ਉਹ ਆ ਬਾਈ?
ਇਹ ਚਾਰ ਸਾਲ ਤੇ ਤਿੰਨਾਂ ਮਹੀਨਿਆਂ ਦਾ ਜੀ।
ਇਹ ਦੀ ਉਮਰ ਤੇ ਕੀਮਤ ਕਿੰਨੀ ਆ ਇਹਦੀ ਤਕਰੀਬਨ?
ਨਹੀਂ ਬਾਈ, ਕੀਮਤ ਕੋਈ ਨਹੀਂ।
ਅੱਛਾ, ਕੋਈ ਨਹੀਂ ਇਹਦੀ। ਤੇ ਲਵਾਉਂਦੇ ਤਾਂ ਹੋਣਗੇ ਮੈਸਾਂ?
ਨਹੀਂ, ਸੀਮਨ ਤਿਆਰ ਆ ਜੀ ਇਹਦਾ।
ਹਾਂਜੀ ਹੈਗਾ ਜੀ, ਠੀਕ ਹੈ ਜੀ।
ਸੀਮਨ ਹੈਗਾ ਜੀ, ਸੀਮਨ।
ਤੇ ਬਾਈ ਦਾ ਬੜਾ ਪਾਲਿਆ ਹੋਇਆ ਜਵਰਾਜ ਆ ਨਾ ਬਾਈ?
ਨਹੀਂ, ਹਿੰਦੁਸਤਾਨ ਆਈ ਜੀ।
ਇਹ ਹਿੰਦੁਸਤਾਨ ਇੱਕ ਜਵਰਾਜ ਵੀ ਹੁੰਦਾ ਸੀਗਾ ਹਨਾ, ਮੈਨੂੰ ਕਿਸੇ ਨੇ ਜਵਰਾਜ ਦੱਸਿਆ, ਮੈਂ ਤੰਜ ਤੈਨੂੰ ਦੱਸਦਾ। ਠੀਕ ਆ ਬਾਈ, ਧੰਨਵਾਦ ਤੇਰਾ ਵੀਰੇ। ਸਤਿ ਸ੍ਰੀ ਅਕਾਲ ਦੋਸਤੋ, ਮੈਂ bhupidersinghchauhan Jassi Pawali. ਇਸ ਟਾਈਮ ਮੈਂ ਪਿੰਡ ਖੜਾ ਲਹਿਰੇ ਬੇਗੇ, ਜਿੱਥੇ ਕਿਸਾਨ ਮੇਲਾ ਮਾਲਾ ਲੱਗਿਆ ਹੋਇਆ ਹੈ ਤੇ ਵੱਖ-ਵੱਖ ਪ੍ਰਦਰਸ਼ਨੀਆਂ ਲੱਗੀਆਂ ਹੋਈਆਂ ਤੇ ਤੁਹਾਨੂੰ ਮੇਲੇ ਦੀ ਸੈਰ ਕਰਾਉਣੇ ਆ। ਤੇ ਮੇਰੇ ਨਾਲ ਮੇਰਾ ਦੋਸਤ ਇਕਬਾਲ ਸਿੰਘ ਟਮਾਣਾ ਜੱਸੀ ਪਵਾਲੀ ਤੋਂ ਕੈਮਰੇ ਦੀ ਭੂਮਿਕਾ ਨਿਭਾ ਰਿਹਾ ਤੇ ਤੁਹਾਨੂੰ ਦਿਖਾਉਣੇ ਆ। ਬਹੁਤ ਸਾ ਬਹੁਤ ਵਧੀਆ ਮੇਲਾ ਲੱਗਿਆ ਹੈ ਤੇ ਚਾਹ ਪਾਣੀ ਦਾ ਵੀ ਪ੍ਰਬੰਧ ਆ, ਪਰ ਹੈ ਥੋੜਾ ਜਿਹਾ ਮਹਿੰਗਾ। ਤੇ ਚਲੋ ਆਜੋ ਮੇਲਾ ਦਿਖਾਈਏ। ਚਲ ਹੂੰ ਆਪਾਂ ਮੇਲੇ 'ਚ ਪਹੁੰਚ ਚੁੱਕੇ, ਇੱਥੇ ਪ੍ਰਦਰਸ਼ਨੀਆਂ ਲੱਗੀਆਂ ਤੇ ਦੇਖਦੇ ਆਂ ਕਾਹਦੀਆਂ ਪ੍ਰਦਰਸ਼ਨੀਆਂ। ਕੋਈ ਮੇਲਿਆਂ ਦਾ ਚੈਂਪੀਅਨ ਹਿੰਦੁਸਤਾਨ ਮੋਹਰਾ, ਮੋਹਰਾ ਮੱਝ ਦਾ ਬਾਈ ਬਾਂਦਰ ਦੌੜ ਜ਼ਿਲ੍ਹਾ ਮੋਗਾ ਵਾਲੇ, ਉਹਨਾਂ ਦਾ ਹੋਣਾ ਸ਼ਾਇਦ। ਆਪਾਂ ਦੇਣੇ ਆ, ਇਕੱਠ ਬਹੁਤ ਹੈ। ਪ੍ਰਦਰਸ਼ਨੀ 'ਚ ਕੀ ਕੁਝ ਆ ਦੇਖੀਏ ਆਪਾਂ ਵੀ। ਤੇ ਇਸ ਟਾਈਮ ਆਪਾਂ ਮੇਲੇ 'ਤੇ ਹੈ ਲਹਿਰਾ ਬੇਗਾ, ਮੋਹਰਾ ਸਾਹਣ ਹੈ ਬਾਈ, ਬਹੁਤ ਸੋਹਣਾ ਹੈ। ਇੱਧਰ ਦਿਖਾਉਣੇ, ਇਹ ਬਾਂਦਰ ਡੋੜ ਵਾਲਿਆਂ ਦਾ ਸਾਹਣ ਆ ਬਾਈ, ਮੋਹਰਾ ਬਹੁਤ ਸੋਹਣਾ ਹੈ। ਰੇਟ ਦਾ ਪਤਾ ਇਹਦਾ ਕੋਈ ਬਾਈ ਤੁਹਾਨੂੰ? ਨਹੀਂ ਪਤਾ ਜੀ। ਵੀਰੇ ਰੇਟ ਦਾ ਕਿੰਨਾ ਕੁ ਇਹਦਾ? ਅੱਛਾ ਠੀਕ ਹੈ, ਉਹ ਕਹਿੰਦੇ ਰੇਟ ਨਹੀਂ ਦੱਸਦੇ ਬਾਈ। ਤੇ ਤੁਸੀਂ ਦੇਖੋ ਬਹੁਤ ਸੋਹਣਾ ਮੋਹਰਾ ਸਾਹਣ ਹੈ। ਨਾਂ ਕੀ ਆ ਬਾਈ ਜੀ ਇਹਦਾ? ਅੱਛਾ ਜਵਰਾਜ ਆ ਉਹ ਜਿਹੜਾ ਬਾਈ ਵਿਸ਼ਵਾ ਪ੍ਰਸਿੱਧ ਜਾਨ ਸਾਹਣ ਹੈ, ਉਹ ਹੈ ਜਵਰਾਜ ਸਿੰਘ। ਵੀ ਪ੍ਰਦਰਸ਼ਨੀ ਲੱਗਿਆ ਤੇ ਇੱਧਰ ਵੀ ਮੋਹਰਾ ਨਸਲ ਦਾ ਹੀ ਹੈ ਇਹ ਵੀ ਬਾਈ, ਇਹ ਵੀ ਸ਼ਾਇਦ ਬਾਂਦਰ ਡੋੜ ਵਾਲਿਆਂ ਦਾ ਹੀ ਹੋਣਾ। ਇਹ ਜਵਰਾਜ ਦਾ ਭਾਈ ਹੋਊ ਮੇਰੇ ਹਿਸਾਬ ਨਾਲ। ਤੇ ਆਨੰਦ ਮਾਰ ਰਹੇ ਆ ਮੇਲੇ ਦਾ ਤੇ ਦੇਖ ਰਹੇ ਆ ਮੇਰੇ ਬਾਈ ਵਰਗੇ। ਇੱਧਰ ਇਹ ਜਿਹੜੀ ਪ੍ਰਦਰਸ਼ਨੀ ਆ ਸਾਰੀ ਪਸ਼ੂਆਂ ਦੀ ਹੈ, ਇਹ ਆਪਣੇ ਸਾਹਨਾਂ ਦੀ ਲੱਗੀ ਹੋਈ ਆ। ਦੇਖਦੇ ਆ ਝੋਟੀਆਂ ਵੀ ਹੈਗੀਆਂ ਕਿ ਹੈ ਨਹੀਂ ਇਹਨਾਂ 'ਚ।
ਇਹ ਬਾਈ ਹੈਗਾ ਦਵਿੰਦਰ ਸਿੰਘ ਦੀ dairy, Davinder Singh dairy, Davinder Singh dairy, dairy farm, dairy farm, dairy farm Korda ਮੇਲਾ ਮਾਨਸਾ। ਮੋਹਰਾ, ਇਹ ਵੀ ਮੋਹਰਾ ਨਸਲ ਦਾ ਬਾਈ ਦਵਿੰਦਰ ਦਾ ਕੋਈ ਡੈਰੀ ਆ ਬਾਈ ਦਵਿੰਦਰ ਦੀ, ਉਹਦਾ ਸਾਹਣ ਹੈ, ਉਹਦਾ ਮੰਨ ਲਾ ਵੀ ਕੱਟੇ ਆ ਇਹ ਸਾਹਣ ਦੇ ਬੱਚੇ। ਬਾਈ ਜੀ ਕੀ ਨਾਂ ਇਹਨਾਂ ਦਾ ਪਤਾ ਨਹੀਂ ਤੁਹਾਡਾ ਨਹੀਂ ਇਹ? ਠੀਕ ਹੈ ਜੀ। ਆ ਝੋਟੀ ਹੈ ਵੀਰੇ? ਨਹੀਂ ਝੋਟੀ ਆ, ਝੋਟੀ ਆ। ਦਰਸ਼ਕ ਮੇਲੇ ਦਾ ਆਨੰਦ ਮਾਣਦੇ ਹੋਏ ਕਿਸਾਨ ਭਰਾ ਸਾਰੇ ਨੇੜੇ ਨੇੜੇ ਅੱਜ ਬੇਗਾ ਲਹਿਰੇ 'ਚ ਪਹੁੰਚੇ ਹੋਏ ਆ, ਜਿੱਥੇ ਕਿਸਾਨ ਮੇਲਾ ਲੱਗਿਆ। ਇਹ ਮੇਲਾ ਪੰਜ ਸਾਲਾਂ ਬਾਅਦ ਲੱਗਦਾ ਹੁੰਦਾ ਬਠਿੰਡੇ ਦੀ ਧਰਤੀ ਤੇ, ਤੇ ਹੁਣ ਇਹ ਮੇਲਾ ਅੱਜ ਇੱਥੇ ਲਹਿਰੇ ਮੁਹੱਬਤ ਲਾਇਆ ਗਿਆ। ਆਹ ਬੋਕ ਹੈ ਬਾਈ, ਬੱਕਰੀਆਂ, ਸਿੱਧੂ ਸਿੱਧਰੂ ਬਰਬਰੀ ਬੱਕਰੀ ਫਾਰਮ ਪਿੰਡ ਮਹਾਰਾਜ ਵਾਲਿਆਂ ਦਾ ਬਾਈ। ਆਹ ਖੜਾ ਝੁੰਡ ਇਹਨਾਂ ਦਾ ਬਾਈ।
ਆਪਣਾ ਮੋਟਰਸਾਈਕਲ ਕਿੱਥੇ ਆ?
ਆ ਦੇਖ ਖੜਾ ਕਿੱਥੇ ਆ ਓਏ? ਲੋਕ ਲਾਇਆ ਵਾ ਤੂੰ ਹੀ ਖੜਾ।
ਜਿਹੜੇ ਜਿਹੜੇ ਵੀਰ ਇਸ ਲਹਿਰੇ ਬੇਗੇ ਵਾਲੇ ਕਿਸਾਨ ਮੇਲੇ 'ਚ ਆਏ ਆ, ਉਹ ਕਮੈਂਟਾਂ 'ਚ ਹੇਠਾਂ ਕੀ ਵਾਲਾ ਜੀ ਤੇ ਆਪਣੀ ਹਾਜ਼ਰੀ ਲਵਾਓ। ਤੇ ਭਾਈ ਸਾਡੇ ਹਰਬੰਸ ਸਿੰਘ ਢਿੱਲੋਂ ਜੀ, ਮੇਰਾ ਚਾਚਾ ਜੱਸੀ ਪੋਵਾਲੀ ਵਾਲਾ ਵੀ ਮੇਲੇ ਦਾ ਆਨੰਦ ਮਾਣਦਾ। ਇਹ ਬੇਟਾ ਹੈ
ਹਰਜਿੰਦਰ ਦਾ ਬੇਟਾ,
ਇਹ ਸਾਡੇ ਹਰਜਿੰਦਰ ਸਿੰਘ ਢਿੱਲੋਂ ਦਾ ਬੇਟਾ। ਹੋਰ ਚਾਚਾ ਜੀ ਠੀਕ ਹੋ?
ਬੱਕਰੀਆਂ ਵਾਲਾ ਸ਼ੌਕੀਨ ਆ।
ਅੱਛਾ, ਬੱਕਰੀਆਂ ਲੈਣੀਆਂ ਓਏ, ਚੰਗੀਆਂ ਲੱਗਦੀਆਂ ਔਰਾ ਤਾਂ ਖਰੀਦਣੀਆਂ ਬੱਕਰੀ ਕੀ ਕਰਨੀਆਂ ਬਤਿੰਦਰ, ਪੜ੍ਹਿਆ ਲਿਖਿਆ ਪਰਿਵਾਰ ਹੋ ਤੁਸੀਂ ਤਾਂ ਸਾਰਾ। ਤੇ ਬਾਈ ਜੀ ਸਾਰੇ ਆਨੰਦ ਮਾਣਦੇ ਆ। ਹੋਰ ਢਿੱਲੋਂ ਸਾਹਿਬ ਠੀਕ ਹੋ? ਠੀਕ ਹੈ। ਇਹ ਆ ਸਿੱਧੂ ਫਾਰਮ ਹਾਊਸ ਮਹਾਰਾਜ ਵਾਲਿਆਂ ਦਾ ਬਾਈਆਂ ਦਾ ਲੱਗੇ ਆ ਪ੍ਰਦਰਸ਼ਨੀ ਇੱਧਰ। ਤੇ ਇੱਧਰ ਆਪਣੇ ਮੇਰੇ ਵੀਰ ਕੀ ਆ ਇਹ ਬਾਈ ਜੀ, ਕੀ ਚੀਜ਼ ਹੈ ਇਹ? ਹੈਂ ਇਹ ਬਾਈ ਜੀ ਕਤੂਰੇ ਆ। ਕਿਹੜੀ ਫਾਰਮ ਦੇ ਆ ਬਾਈ ਜੀ ਇਹ? ਕਿਹੜੀ ਫਾਰਮ ਦੇ?
ਮਾਨ ਡੌਗ ਫਾਰਮ ਹੈ ਜੀ,
ਮਾਨ ਡੌਗ। ਕਿਹੜੇ ਪਿੰਡ ਤੋਂ?
ਬਵਾਣੀਆਂ ਪਿੰਡ ਜੀ, ਗਿੱਦੜਬਾਹਾ ਕੋਲ।
ਅੱਛਾ, ਬਵਾਣੀਆਂ ਪਿੰਡ ਤੋਂ ਆ ਮਾਰ ਮਾਨ ਡੌਗ ਫਾਰਮ ਗਿੱਦੜਬਾਹਾ ਤੋਂ। ਬਾਈਆਂ ਦੀ ਬਹੁਤ ਵਧੀਆ ਡੌਗ ਆ ਇਹਨਾਂ ਕੋਲੇ, ਛੋਟੇ ਛੋਟੇ ਬੱਚੇ ਆ। ਤੇ ਮੈਨੂੰ ਲੱਗਦਾ ਇਹ ਸ਼ਾਇਦ ਇਸ ਕੁੱਤੀ ਦੇ ਬੱਚੇ ਹੋਣਗੇ, ਇਸ ਜਾਨਵਰ ਦੇ ਪਿਆਰੇ ਦੇ, ਹਨਾ।
ਤੇ ਆਪਣਾ YouTube ਤੇ ਚੈਨਲ ਆ ਭੁਪਿੰਦਰ ਸਿੰਘ ਚੌਹਾਨ, ਉਸ ਤੇ ਵੀਡੀਓ ਪਾਵਾਂਗੇ, ਉਸ ਤੇ ਬਹੁਤ ਸਾਰੀਆਂ ਵੀਡੀਓ ਪਾਉਣੇ ਆ ਆਪਾਂ। ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬਰ ਕਰ ਲਿਓ ਭੁਪਿੰਦਰ ਸਿੰਘ ਚੌਹਾਨ ਨੂੰ। ਆਪਣਾ ਇੰਸਟਾਗ੍ਰਾਮ ਅਕਾਊਂਟ ਵੀ ਆ, ਉਹ ਵੀ ਭੁਪਿੰਦਰ ਸਿੰਘ ਚੌਹਾਨ ਸਰਪੰਚ ਸਾਹਿਬ ਦੇ ਨਾਂ ਤੇ ਚੱਲਦੇ ਆ, ਸਰਦਾਰ ਸਾਹਿਬ ਦੇ ਨਾਂ ਤੇ, ਲਾਈਵ ਬਠਿੰਡਾ ਦੇ ਨਾਮ ਤੇ ਕਈ ਆਪਣੇ ਅਕਾਊਂਟ ਆ ਚੱਲਦੇ ਆ, ਉਹਨਾਂ ਨੂੰ ਵੀ ਕਰ ਲਿਓ। ਤੇ ਫੇਸਬੁੱਕ ਤੇ ਤੁਸੀਂ ਮੈਨੂੰ ਸਾਰੇ ਜਾਣਦੇ ਹੋ ਜੱਸੀ ਵਾਲੇ ਭੁਪਿੰਦਰ ਸਿੰਘ ਚੌਹਾਨ ਨੂੰ। ਤੇ ਇਹ ਪ੍ਰਦਰਸ਼ਨੀ ਸੀ ਪਸ਼ੂਆਂ ਦੀ, ਹਨਾ। ਅੱਗੇ ਤੁਹਾਨੂੰ ਹੋਰ ਟਰੈਕਟਰਾਂ ਬਾਰੇ ਜਾਂ ਹੋਰ ਬਾਰੇ ਪ੍ਰਦਰਸ਼ਨੀ ਦਿਖਾਵਾਂਗੇ ਆਪਾਂ। ਇਹ ਸੀ ਬੱਕਰੀ ਫਾਰਮ, ਸਿੱਧੂ ਬੱਕਰੀ ਫਾਰਮ।
ਕੀ ਹਾਲ ਹੈ?
ਠੀਕ ਹੈ ਮਾਂ। ਹੋਰ ਮਾਨ ਸਾਹਿਬ ਆ ਗਏ ਸਾਡੇ ਤੇ ਕੋਟਸਮੀਰ ਵਾਲੇ, ਠੀਕ ਹੋ?
ਹਾਂ, ਵਧੀਆ ਵਧੀਆ। ਅੱਜ ਹੀ ਉੱਪੜੇ?
ਹਾਂ, ਹੁਣੀ ਉੱਪੜੇ ਆ ਬਸ। ਤੇ ਠੀਕ ਹੈ ਮਾਂ, ਕਿਵੇਂ ਲੱਗਿਆ ਮੇਲਾ ਬਾਈ ਫਿਰ?
ਹਾਂ ਹਾਂ, ਵਧੀਆ ਵਧੀਆ ਫੁੱਲ।
ਵਧੀਆ, ਚੜ੍ਹਦੀ ਕਲਾ ਚ?
ਹਾਂ, ਹੈ ਤਾਂ ਰੌਣਕਾਂ ਵੱਜੀ ਜਾਂਦੀਆਂ।
ਹਾਂ, ਹੋਰ ਦੱਸੋ ਸੇਵਾ ਕੋਈ?
ਬਹੁਤ ਜ਼ਿਆਦਾ ਹੋਰ। ਹਾਂ, ਹੋਰ ਓਕੇ ਰਿਪੋਰਟ ਤੁਸੀਂ ਦੱਸੋ।
ਸੇਵਾ ਹੋਰ ਵਧੀਆ ਜਮਾ ਚੜ੍ਹਦੀ ਕਲਾ ਚ। ਹੋਰ
ਹਾਂ ਬਾਈ, ਇੱਥੇ ਕੋਈ ਨਹੀਂ ਮਿਲਦੇ ਫਿਰ ਆਪਾਂ।
ਕੋਈ ਨਹੀਂ ਬਣੋ। ਇਹ ਬਾਈ ਸੀ ਮਾਨ ਕੋਟਸਮੀਰ ਵਾਲਾ, ਬਹੁਤ ਕਮੇਡੀਅਨ ਵੀ ਆ ਸਾਡਾ ਭਰਾ ਇਹ, ਤੇ ਯੂਟਿਊਬਰ ਵੀ ਆ ਬਹੁਤ ਵਧੀਆ, ਤੇ ਇੰਸਟਾਗ੍ਰਾਮ ਤੇ ਵੀ ਹੈ ਇਹਦੇ। ਤੇ ਕੋਟਸਮੀਰ ਨਾਲ ਮੇਰਾ ਵੀ ਪਿਆਰ ਆ, ਕਿਉਂਕਿ ਜਿਹੜਾ ਮੰਨ ਲਾ ਵੀ ਮੇਰਾ ਦਾਦਾ ਜੀ ਕੋਟਸਮੀਰ ਵਿਆਹੇ ਸੀ ਦੂਜੀ ਯਾਰ। ਮੇਰੇ ਦਾਦਾ ਜੀ ਦੇ ਤਿੰਨ ਵਿਆਹ ਸੀ, ਦੋ ਪਹਿਲਾਂ ਮੱਲਣ ਪਿੰਡ ਗਿੱਦੜਬਾਹੇ ਕੋਲੇ ਉੱਥੇ ਵਿਆਹ ਸੀ। ਮੇਰੀਆਂ ਜਿਹੜੀਆਂ ਪਹਿਲੀਆਂ ਦਾਦਾ ਦਾਦੀਆਂ ਸੀ ਉਹਨਾਂ ਦੀ ਡੈਥ ਹੋ ਗਈ ਸੀ, ਤੇ ਫਿਰ ਕੋਟਸਮੀਰ ਵਿਆਹਿਆ ਸੀ ਮੇਰਾ ਦਾਦਾ ਜੀ ਸਰਦਾਰ ਸ਼ੇਰ ਸਿੰਘ, ਕਿਉਂਕਿ ਉਹ ਇੱਕ ਧਨਾੜ ਬੰਦਾ ਸੀ ਤੇ ਉਹ ਕੋਟਸਮੀਰ ਦੇ ਬਹੁਤ ਹੀ ਪ੍ਰਸਿੱਧ ਪਰਿਵਾਰ ਗੁਰਦਿਆਲ ਸਿੰਘ ਕੋਟਸਮੀਰ ਸੀ, ਜੋ ਕਿ ਉਸ ਟਾਈਮ ਦੇ ਬਹੁਤ ਵੱਡੇ ਨਾਮੀ ਬਦਮਾਸ਼ ਕਹਿ ਲਓ, ਗੈਂਗਸਟਰ ਕਹਿ ਲਓ, ਜਿਨ੍ਹਾਂ ਨੂੰ ਉਹਨਾਂ ਦੀ ਭੈਣ ਨੂੰ ਵਿਆਹਿਆ ਸੀ ਤੇ ਉਹਨਾਂ ਦੀ ਹੱਤਿਆ ਕਰ ਦਿੱਤੀ ਗਈ ਸੀ ਉੱਨੀ ਸੌ ਚੌਂਹਠ 'ਚ। ਤੇ ਉਹਨਾਂ ਦੀ ਪੂਰੀ ਹਿੰਦੁਸਤਾਨ 'ਚ ਤੂਤੀ ਬੋਲਦੀ ਸੀ ਗੁਰਦਿਆਲ ਸਿੰਘ ਦੀ। ਉਹ ਪਿੰਡ ਦਾ ਸਰਪੰਚ ਵੀ ਰਹੇ ਸੀਗੇ ਤੇ ਜ਼ਿਲ੍ਹਾ ਪ੍ਰੀਸ਼ਦ ਦੇ ਚੇਅਰ ਵੀ, ਤੇ ਉਹ ਛੋਟੀ ਉਮਰ 'ਚ ਹੀ ਉਹਨਾਂ ਦਾ ਕਤਲ ਹੋ ਗਿਆ ਸੀ ਉੱਨੀ ਸੌ ਚੌਂਹਠ 'ਚ, ਬੱਤੀ ਤੇਤੀ ਸਾਲਾਂ ਦੀ 'ਚ। ਤੇ ਬਹੁਤ ਵੱਡਾ ਉਹ ਖਾਨਦਾਨੀ ਪਰਿਵਾਰ ਆ, ਤੇ ਇਸੇ ਕਰਕੇ ਮੇਰੀ ਕੋਟਸਮੀਰ ਵਾਲਿਆਂ ਨਾਲ ਖਾਸ ਮੋਹ ਪ੍ਰੇਮ ਹੈ। ਇਹ ਤਾਂ ਸੀ ਆਪਣਾ ਪਸ਼ੂਆਂ ਦੀ ਪ੍ਰਦਰਸ਼ਨੀ ਹੈ ਨਾ। ਹੁਣ ਤੂੰ ਤੁਹਾਨੂੰ ਦੂਜੀ ਵੀਡੀਓ 'ਚ ਦਿਖਾਵਾਂਗੇ ਆਪਾਂ ਟਰੈਕਟਰਾਂ ਦੀ ਪ੍ਰਦਰਸ਼ਨੀ। ਤੇ ਇੱਕ ਵਾਰੀ ਫੇਰ ਕਹਿਣਾ, ਜੇ ਤੁਹਾਨੂੰ ਆਪਣਾ ਬਲੌਗ ਚੰਗਾ ਲੱਗਿਆ, ਸੋਹਣਾ ਲੱਗਿਆ, ਵਧੀਆ ਲੱਗਿਆ, ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਆਪਣੇ ਭਰਾ ਭੁਪਿੰਦਰ ਸਿੰਘ ਚੌਹਾਨ ਦਾ ਤੇ ਮਦਦ ਕਰੋ। ਮੇਰੀ ਤਾਂ ਇਹੀ ਮਦਦ ਹੈ, ਮੇਰੇ ਬਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਕਰੋ ਤੇ ਮੇਰੇ YouTube channel Bhupinder Singh Chauhan ਨੂੰ ਤੁਸੀਂ ਸਬਸਕ੍ਰਾਈਬਰ ਕਰੋ ਤੇ ਮੇਰੇ ਇੰਸਟਾਗ੍ਰਾਮ ਅਕਾਊਂਟਾਂ ਨੂੰ ਵੀ ਸਬਸਕ੍ਰਾਈਬਰ ਕਰੋ, ਜੋ ਭੁਪਿੰਦਰ ਸਿੰਘ ਚੌਹਾਨ ਦੇ ਨਾਂ ਤੇ ਕਰ ਲਿਓ, ਸਾਰੇ ਮੇਰੇ ਹੀ ਨਿਕਲ ਆਉਣਗੇ, ਸਰਦਾਰ ਸਰਪੰਚ ਸਾਹਿਬ ਲੈ ਬਠਿੰਡਾ ਵਗੈਰਾ ਆਦਿ ਹੋਰ। ਤੇ ਬਾਈ ਦੇ ਬੜੇ ਚੌਰੀ ਚਾਦਰਾਂ ਬੰਨਿਆ ਬਾਈ ਦੇ, ਹਨਾ।
ਹੁਣ ਆਪਾਂ ਇਹ ਵੀਡੀਓ ਨੂੰ ਇੱਥੇ ਹੀ ਖਤਮ ਕਰਦੇ ਹਾਂ ਤੇ ਹੁਣ ਆਪਾਂ ਅੱਗੇ ਹੋਰ ਪ੍ਰਦਰਸ਼ਨ ਦੀ ਵੀਡੀਓ ਦਿਖਾਉਣੇ ਆ ਤੁਹਾਨੂੰ।